ਜ਼ਫ਼ਰਨਾਮੇ ਬਾਰੇ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, dina kangad ਦੀ ਧਰਤੀ ਤੋਂ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ zafarnama, ਜਿਸ ਦੇ ਨਾਲ ਔਰੰਗਜ਼ੇਬ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਪਰ ਜ਼ਫ਼ਰਨਾਮੇ ਤੋਂ ਪਹਿਲਾਂ ਵੀ ਇੱਕ khat ਲਿਖਿਆ ਸੀ ਗੁਰੂ ਸਾਹਿਬ ਨੇ, ਮਾਛੀਵਾੜੇ ਦੀ ਧਰਤੀ ਤੇ jangnama, ਜਿਸ ਨੂੰ ਇਤਿਹਾਸਕਾਰ ਦੱਸਦੇ ਨੇ। ਔਰ ਉਹਦੇ ਸ਼ਬਦ ਜੇ ਤੁਸੀਂ ਸੁਣ ਲਓਗੇ ਤਾਂ ਜਿਵੇਂ ਇੱਕ ਬੱਬਰ ਸ਼ੇਰ ਦੀ ਦਹਾੜ ਹੁੰਦੀ ਆ, ਐਦਾਂ ਦੇ ਸ਼ਬਦ ਨੇ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਨੇ ਕਿ ਤੂੰ ਗਿੱਦੜ ਹੈ, ਤੇਰੇ ਪੈਰਾਂ ਥੱਲੇ ਮੈਂ ਐਸੀ ਅੱਗ ਬਾਲੂੰਗਾ ਕਿ ਤੈਨੂੰ ਪੰਜਾਬ ਦਾ ਪਾਣੀ ਨਸੀਬ ਨਹੀਂ ਹੋਣਾ, ਕਿ ਤੇਰਾ ਟਾਕਰਾ ਜੰਗ ਦੇ ਮੈਦਾਨ 'ਚ ਕਿਸੇ ਯੋਧੇ ਨਾਲ ਹੋਇਆ ਹੀ ਨਹੀਂ ਹਜੇ। ਤੂੰ ਜੰਗ ਦੇ ਮੈਦਾਨ 'ਚ ਟੱਕਰ ਮੈਨੂੰ, ਮੈਂ ਇਕੱਲਾ ਆਉਂਗਾ ਤੇ ਤੂੰ ਨਾਲ ਆਪਣੇ ਸਿਪਾਹੀ ਲੈ ਕੇ ਆਈਂ। ਹੁਣ ਇਹ ਕਿਤਾਬ ਹੈ, ਇਹ ਤਕਰੀਬਨ 1925 'ਚ ਲਿਖੀ ਗਈ ਇੱਕ ਕਿਤਾਬ ਆ, ਸ਼੍ਰੀ kalgidhar chamtkar ਭਾਈ ਵੀਰ ਸਿੰਘ ਜੀ ਦੀ। ਇਦਾਂ ਦੀਆਂ ਹੋਰ ਕਿੰਨੀਆਂ ਹੀ ਕਿਤਾਬਾਂ ਨੇ ਜਿਹਦੇ 'ਚ ਇਹ jangnama ਤੇ fatehnama ਦਾ ਜ਼ਿਕਰ ਕੀਤਾ ਗਿਆ ਹੈ। ਇਹਦੇ 'ਚ ਹੂਬਹੂ ਸ਼ਬਦ ਜੋ ਲਿਖੇ ਗਏ ਨੇ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਗਾ। ਇਹ ਸ਼ਬਦ ਸਮਝਣ ਤੋਂ ਪਹਿਲਾਂ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਰੀਰਕ ਹਾਲਾਤ ਸਮਝਣ ਦੀ ਵੀ ਲੋੜ ਹੈ। ਮਾਛੀਵਾੜੇ ਦੇ ਉਹ ਹਾਲਾਤ, ਜਿਹੜੇ ਹਾਲਾਤਾਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਇਹ khat ਲਿਖਿਆ, ਜਿੱਥੇ ਆ ਕੇ ਵੱਡੇ ਤੋਂ ਵੱਡੇ ਯੋਧੇ ਜਰਨੈਲ ਵੀ ਟੁੱਟ ਜਾਂਦੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਲਲਕਾਰ ਰਹੇ ਨੇ। ਇਹ khat ਤੋਂ ਪਹਿਲਾਂ ਉਹ ਹਾਲਾਤ ਸਮਝਣ ਦੀ ਲੋੜ ਆ। ਮਾਛੀਵਾੜੇ ਦਾ ਜਦੋਂ ਵੀ ਜ਼ਿਕਰ ਆਉਂਦਾ ਹੈ ਤਾਂ ਉਹ ਹਾਲ ਬਿਆਨ ਕਰਦੇ ਇਤਿਹਾਸਕਾਰਾਂ ਦੇ ਸ਼ਬਦ ਵੀ ਰੋ ਪੈਂਦੇ ਨੇ। ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਕਿਵੇਂ ਜੰਗਲਾਂ ਬੇਲਿਆਂ 'ਚ ਦੀ ਹੁੰਦੇ ਹੋਏ ਮਾਛੀਵਾੜੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਪਹੁੰਚਦੇ ਨੇ। ਸਭ ਨੂੰ ਪਤਾ ਹੈ ਕਿ ਬਾਣਾ ਲੀਰੋ ਲੀਰ ਹੋ ਚੁੱਕਿਆ ਸੀ, ਪੈਰਾਂ ਤੇ ਛਾਲੇ ਪੈ ਚੁੱਕੇ ਸੀ। ਉਹ ਪੂਰੀ ਠੰਡ ਦਾ ਮਹੀਨਾ ਸੀ, ਪੋਹ ਦਾ ਉਹ ਮਹੀਨਾ ਸੀ ਤੇ ਨੰਗੇ ਪੈਰ ਗੁਰੂ ਗੋਬਿੰਦ ਸਿੰਘ ਜੀ ਕੰਡਿਆਂ ਤੋਂ ਦੀ ਤੁਰੇ ਜਾ ਰਹੇ ਨੇ, ਪੈਰਾਂ 'ਚੋਂ ਖੂਨ ਵਗ ਰਿਹਾ ਏ। ਇੰਨੀ ਠੰਡ 'ਚ ਜਦੋਂ ਖੂਨ ਵਗਦਾ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਪੂਰੀਆਂ ਲੱਤਾਂ ਸੁੰਨ ਹੋ ਜਾਂਦੀਆਂ ਨੇ। ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੱਕ ਦੇ ਪੱਤੇ ਤੋੜ-ਤੋੜ ਕੇ ਖਾਧੇ ਕਿ ਖੂਨ ਗਰਮ ਰਹੇ ਤੇ ਖੂਨ ਵਗਦਾ ਰਹੇ, ਖੂਨ ਜੰਮੇ ਨਾ। ਪਿਛਲੇ 50 ਘੰਟਿਆਂ ਤੋਂ ਜੰਗ ਲੜ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ। 3 ਦਿਨ 3 ਰਾਤਾਂ ਹੋ ਗਏ ਨੇ, ਸੁੱਤੇ ਨਹੀਂ ਨੇ।
ਅਨੰਦਪੁਰ ਦੀ ਧਰਤੀ ਛੱਡਣ ਤੋਂ ਬਾਅਦ ਇੱਕ ਮਿੰਟ ਵੀ ਇਹੋ ਜਿਹਾ ਨਹੀਂ ਹੈਗਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਨਾਲ ਕੱਟਿਆ ਹੋਵੇ। ਸਰੀਰਕ ਹਾਲਤ ਇੰਨੀ ਦੁਰਬਲ ਹੋ ਗਈ ਸੀ ਕਿ ਮਾਛੀਵਾੜੇ ਦੇ ਇੱਕ ਜੰਗਲ 'ਚ, ਇੱਕ ਬਾਗ 'ਚ ਆ ਕੇ ਗੁਰੂ ਸਾਹਿਬ ਉਹ ਜੰਡ ਦੇ ਦਰਖਤ ਥੱਲੇ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ ਉੱਥੇ ਵਿਸ਼ਰਾਮ ਕਰਨ ਲੱਗ ਜਾਂਦੇ ਨੇ। ਕਿਰਪਾਨ ਫੜੀ ਹੋਈ ਆ ਸੱਜੇ ਹੱਥ 'ਚ, ਮੂੰਹ ਉਧਰ ਨੂੰ ਕੀਤਾ ਹੋਇਆ ਹੈ ਜਿੱਧਰੋਂ ਤੁਰਕ ਸਿਪਾਹੀ ਹਮਲਾ ਕਰ ਸਕਦੇ ਨੇ। ਜਦ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ ਸੀ, 10,000 ਸਿੰਘ ਸੀ ਕਿਲੇ 'ਚ। ਇਸ ਸਮੇਂ ਗੁਰੂ ਸਾਹਿਬ ਨਾਲ ਇੱਕ ਵੀ ਸਿੰਘ ਨਹੀਂ ਹੈ। ਅਨੰਦਪੁਰ ਵਿਛੜ ਗਿਆ। ਦੋ ਜਵਾਨ ਪੁੱਤ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖੇ। ਛੋਟੇ ਪੁੱਤਰਾਂ ਦਾ ਪਤਾ ਨਹੀਂ ਹੈ ਕਿੱਥੇ ਨੇ, ਮਾਤਾ ਗੁਜਰ ਕੌਰ ਦਾ ਪਤਾ ਨਹੀਂ ਹੈ ਕਿੱਥੇ ਨੇ। ਪਿੱਛਾ ਕਰਦੇ ਕਰਦੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ ਗੁਰੂ ਸਾਹਿਬ ਨੂੰ ਲੱਭਦੇ ਲੱਭਦੇ ਮਾਛੀਵਾੜੇ ਦੇ ਉਹ ਜੰਗਲ 'ਚ ਪਹੁੰਚ ਜਾਂਦੇ ਨੇ। ਤਿੰਨੋਂ ਸਿੰਘ ਜਦੋਂ ਗੁਰੂ ਸਾਹਿਬ ਦੇ ਕੋਲ ਪਹੁੰਚਦੇ ਨੇ ਤਾਂ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੇ ਨੇ। ਬਾਦਸ਼ਾਹਾਂ ਦੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਹਾਲਤ ਦੇਖ ਕੇ ਤਿੰਨੋਂ ਸਿੰਘ ਭਾਵੁਕ ਹੋ ਜਾਂਦੇ ਨੇ। ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਬੈਠ ਜਾਂਦੇ ਨੇ ਤੇ ਉਹਨਾਂ ਦੇ ਪੈਰ ਦੱਬਣ ਲੱਗ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਝੱਟ ਹੀ ਨੀਂਦ ਖੁੱਲਦੀ ਆ ਤੇ ਹੱਥ ਪੈਂਦਾ ਹੈ ਸ਼ਮਸ਼ੀਰ ਨੂੰ, ਤੇ ਇੱਕੋ ਦਮ ਜਦ ਦੇਖਦੇ ਨੇ ਆਪਣੇ ਸਿੰਘਾਂ ਨੂੰ ਦੇਖ ਕੇ ਫਿਰ ਉਹ ਤਲਵਾਰ ਰੱਖ ਦਿੰਦੇ ਨੇ। ਇਤਿਹਾਸਕਾਰ ਇਹ ਲਿਖਦੇ ਨੇ ਕਿ ਇੰਨੇ ਜ਼ਖਮਾਂ ਦੇ ਬਾਅਦ ਜਦ ਗੁਰੂ ਸਾਹਿਬ ਸੁੱਤੇ, ਬਾਡੀ ਰਿਲੈਕਸ ਹੋ ਗਈ, ਉਸ ਤੋਂ ਬਾਅਦ ਜਦ ਉੱਠੇ ਤਾਂ ਉੱਠਿਆ ਨਹੀਂ ਗਿਆ। ਜ਼ਖਮਾਂ ਨਾਲ ਭਰੇ ਉਹ ਪੈਰ, ਉਹ ਲੱਤਾਂ ਆਕੜ ਗਈਆਂ ਸੀ ਗੁਰੂ ਸਾਹਿਬ ਦੀਆਂ। ਤਾਂ ਇਸੇ ਹੀ ਜੰਡ ਦੇ ਦਰਖਤ ਦੇ ਨੇੜੇ ਇੱਕ ਖੂਹ ਸੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਭਾਈ ਮਾਨ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਉਸ ਖੂਹ ਤੱਕ ਲੈ ਕੇ ਜਾਂਦੇ ਨੇ। ਉੱਥੋਂ ਜਲ ਛਕਾਇਆ ਜਾਂਦਾ ਹੈ ਗੁਰੂ ਸਾਹਿਬ ਨੂੰ। ਇੰਨੇ ਨੂੰ ਹੀ ਉਹ ਬਾਗ ਦਾ ਜੋ ਨੌਕਰ ਸੀ, ਉਹ ਆਪਣੇ ਮਾਲਕ ਗੁਲਾਬੇ ਨੂੰ ਜਾ ਕੇ ਦੱਸ ਦਿੰਦਾ ਹੈ ਕਿ ਦਸਤਾਰਾਂ ਵਾਲੇ ਸਿੰਘ ਆਪਣੇ ਬਾਗ 'ਚ ਬੈਠੇ ਨੇ। ਹੁਣ ਇਹ ਗੁਲਾਬਾ ਤੇ ਪੰਜਾਬਾ, ਜਿਨ੍ਹਾਂ ਦਾ ਇਹ ਬਾਗ ਸੀ, ਉਹ ਕੌਣ ਸੀ? ਉਹ ਮਸੰਦ ਸੀਗੇ ਗੁਰੂ ਘਰ ਦੇ। ਗੁਲਾਬਾ ਪੰਜਾਬਾ ਫਿਰ ਇੱਥੋਂ ਗੁਰੂ ਸਾਹਿਬ ਨੂੰ ਬੇਨਤੀ ਕਰਕੇ ਆਪਣੇ ਘਰ ਲੈ ਕੇ ਜਾਂਦੇ ਨੇ। ਉੱਥੇ ਪਹੁੰਚ ਕੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹਨਾਂ ਨੂੰ ਮਹਾਂਪ੍ਰਸ਼ਾਦ ਦਾ ਸੇਵਨ ਕਰਾਇਆ ਜਾਂਦਾ ਹੈ ਤਾਂ ਕਿ ਸਰੀਰ ਨੂੰ ਬਲ ਮਿਲੇ। ਥੋੜੇ ਹੀ ਟਾਈਮ 'ਚ ਗੁਰੂ ਸਾਹਿਬ ਦੇ ਇੱਥੇ ਹੋਣ ਦੀ ਖਬਰ ਆਂਢ ਗੁਆਂਢ 'ਚ ਫੈਲ ਗਈ। ਗੁਲਾਬਾ ਤੇ ਪੰਜਾਬਾ ਡਰ ਗਏ ਤੇ ਗੁਰੂ ਸਾਹਿਬ ਫਿਰ ਇੱਥੋਂ ਗਨੀ ਖਾਂ ਤੇ ਨਬੀ ਖਾਂ ਦੇ ਘਰ ਚਲੇ ਜਾਂਦੇ ਨੇ। ਹੁਣ ਇਹ ਗਨੀ ਖਾਂ ਤੇ ਨਬੀ ਖਾਨ ਕੌਣ ਨੇ? ਇਹ ਗੁਰੂ ਸਾਹਿਬ ਨੂੰ ਘੋੜੇ ਆ ਕੇ ਵੇਚਿਆ ਕਰਦੇ ਸੀ। ਕਾਬਲੀ ਘੋੜੇ ਲਿਆ ਕੇ ਗੁਰੂ ਸਾਹਿਬ ਨੂੰ ਵੇਚਿਆ ਕਰਦੇ ਸੀ। ਗੁਰੂ ਸਾਹਿਬ ਦੇ ਪਿਆਰੇ ਸਿੱਖ ਸੀਗੇ। ਸਰਸਾ ਨਦੀ ਤੋਂ ਜਦੋਂ ਵਿਛੋੜਾ ਪਿਆ ਸੀ ਗੁਰੂ ਸਾਹਿਬ ਦੇ ਪਰਿਵਾਰ ਦਾ, ਤਾਂ ਸਭ ਤੋਂ ਪਹਿਲਾਂ ਉਹ ਗਏ ਸੀ ਕੋਟਲਾ ਨਿਹੰਗ ਖਾਂ ਦੀ ਹਵੇਲੀ। ਗਨੀ ਖਾਂ, ਨਬੀ ਖਾਂ ਇਹ ਨਿਹੰਗ ਖਾਂ ਦੇ ਮਾਮੇ ਦੇ ਮੁੰਡੇ ਨੇ। ਇਤਿਹਾਸਕਾਰ ਇਹ ਲਿਖਦੇ ਨੇ ਕਿ ਗਨੀ ਖਾਂ, ਨਬੀ ਖਾਂ ਦੇ ਘਰ ਗੁਰੂ ਸਾਹਿਬ 2 ਦਿਨ ਤੇ 2 ਰਾਤਾਂ ਰੁਕੇ ਤੇ ਇੱਥੇ ਹੀ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਉਹ ਚਿੱਠੀ ਲਿਖੀ। ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਮੰਨਦੇ ਨੇ ਕਿ ਗੁਰੂ ਸਾਹਿਬ ਨੇ zafarnama ਲਿਖਿਆ ਸੀ, ਕਿ zafarnama ਗੁਰੂ ਸਾਹਿਬ ਦੀ ਲਿਖਤ ਆ, ਕਿਉਂਕਿ ਦੋ ਤਰ੍ਹਾਂ ਦੀ ਸੋਚ ਆ। ਇੱਕ ਉਹ ਸੰਗਤ ਆ ਜੋ ਜ਼ਫਰਨਾਮੇ ਨੂੰ ਮੰਨਦੀ ਆ, ਇੱਕ ਦੂਸਰੀ ਸੰਗਤ ਆ ਜੋ ਇਹ ਕਹਿੰਦੇ ਨੇ ਕਿ zafarnama ਗੁਰੂ ਸਾਹਿਬ ਦੀ ਲਿਖਤ ਨਹੀਂ, ਅਸੀਂ ਇਸ ਚੀਜ਼ 'ਚ ਨਹੀਂ ਪੈ ਰਹੇ। ਹੁਣ ਇੱਕ ਕਿਤਾਬ ਹੈ, ਇਹ ਤਕਰੀਬਨ 1925 ਚ ਲਿਖੀ ਗਈ ਇੱਕ ਕਿਤਾਬ ਆ, ਸ਼੍ਰੀ kalgidhar chamtkar, ਭਾਈ ਵੀਰ ਸਿੰਘ ਜੀ ਦੀ। ਇਦਾਂ ਦੀਆਂ ਹੋਰ ਕਿੰਨੀਆਂ ਹੀ ਕਿਤਾਬਾਂ ਨੇ ਜਿਹਦੇ 'ਚ ਇਹ jangnama ਤੇ fatehnama ਦਾ ਜ਼ਿਕਰ ਕੀਤਾ ਗਿਆ ਹੈ। ਇਹਦੇ 'ਚ ਹੂਬਹੂ ਸ਼ਬਦ ਜੋ ਲਿਖੇ ਗਏ ਨੇ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਗਾ। ਮਾਛੀਵਾੜੇ ਦਾ ਪ੍ਰਸੰਗ ਆ, ਉੱਥੇ ਲਿਖਿਆ ਹੋਇਆ ਹੈ, ਔਰੰਗਜ਼ੇਬ ਵੱਲ khat. ਇੱਥੇ ਮਾਛੀਵਾੜੇ ਸਤਿਗੁਰ ਜੀ ਨੂੰ ਆ ਮਿਲੇ ਗਨੀ ਖਾਂ, ਨਬੀ ਖਾਂ, ਦੋ ਪਠਾਨ ਭਰਾ ਜੋ ਸਤਿਗੁਰ ਪਾਸ ਕਦੇ ਸੇਵਕ ਵੀ ਰਹਿ ਕੇ ਗਏ ਸੀ ਤੇ ਫੇਰ ਘੋੜੇ ਵੇਚਣ ਵੀ ਆਇਆ ਜਾਇਆ ਕਰਦੇ ਸੀ। ਫਿਰ ਇਹਨਾਂ ਨੇ ਨੂਰਪੁਰ ਦਾ ਸੈਯਦ ਲਿਆ ਮਿਲਾਇਆ ਜੋ ਕਾਜੀ ਸੀ ਤੇ ਜੋ ਪਹਿਲਾਂ ਤੋਂ ਸ੍ਰੀ ਗੁਰੂ ਜੀ ਦਾ ਪ੍ਰੇਮੀ ਸੀ। ਇੱਥੇ ਸਤਿਗੁਰ ਜੀ ਨੇ ਇੱਕ khat aurangzeb ਨੂੰ ਲਿਖਿਆ, ਜਿਸ ਵਿੱਚ ਕੀਤੇ ਕੌਲ ਕਰਾਰ ਨੂੰ ਤੋੜ ਕੇ ਮੁੜ ਹਮਲਾ ਕਰਨ ਬਾਬਤ ਲਿਖਿਆ ਹੈ। ਇਹ khat ਇੱਥੋਂ ਹੀ ਤੋਰਨਾ ਸੀ ਤਾਂ ਕਿ ਸਰਕਾਰੀ ਤੌਰ ਤੇ ਜੋ ਸੱਚ ਝੂਠ ਦੀ ਮਿਲਾਵਟ ਭਰੀ ਖਬਰ ਪਾਤਸ਼ਾਹ ਨੂੰ ਪੁੱਜਣੀ ਹੈ, ਉਸ ਤੋਂ ਪਹਿਲੋਂ ਪਾਤਸ਼ਾਹ ਨੂੰ ਗੁਰੂ ਜੀ ਵੱਲੋਂ ਸੱਚੀ ਖਬਰ ਪੁੱਜੇ। ਹੁਣ ਇੱਥੇ ਪਾਤਸ਼ਾਹ ਕਿਹਨੂੰ ਕਿਹਾ ਗਿਆ ਹੈ? ਇੱਥੇ ਪਾਤਸ਼ਾਹ ਕਿਹਾ ਗਿਆ ਹੈ ਔਰੰਗਜ਼ੇਬ ਨੂੰ। ਮੁਗਲ ਬਾਦਸ਼ਾਹ ਜੋ ਹੁੰਦੇ ਸੀ, ਉਹਨਾਂ ਨੂੰ ਪਾਤਸ਼ਾਹ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬਾਨ ਨੂੰ ਸਿੱਖ ਸੰਗਤ ਸੱਚਾ ਪਾਤਸ਼ਾਹ ਆਖਦੀ ਸੀ। ਗੁਰੂ ਹਰਗੋਬਿੰਦ ਸਾਹਿਬ ਤੋਂ ਸਿੱਖ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਦੇ ਸੀ। ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਮਿਲਦੇ ਨੇ ਤਾਂ ਉੱਥੋਂ ਧੌਲ ਪਿੰਡ ਦੀ ਸੰਗਤ ਨੂੰ ਇੱਕ ਹੁਕਮਨਾਮਾ ਜਾਰੀ ਕਰਦੇ ਨੇ। ਉਹਦੇ 'ਚ ਵੀ ਉਹ ਬਹਾਦਰ ਸ਼ਾਹ ਨੂੰ ਪਾਤਸ਼ਾਹ ਕਹਿ ਕੇ ਸੰਬੋਧਿਤ ਕਰਦੇ ਨੇ। ਤਾਂ ਇੱਥੇ ਪਾਤਸ਼ਾਹ ਦਾ ਮਤਲਬ ਹੈ ਔਰੰਗਜ਼ੇਬ। ਇਹ ਖਤ ਇੱਥੋਂ ਹੀ ਤੋਰਨਾ ਸੀ ਤਾਂ ਕਿ ਸਰਕਾਰੀ ਤੌਰ ਤੇ ਜੋ ਸੱਚ ਝੂਠ ਦੀ ਮਿਲਾਵਟ ਭਰੀ ਖਬਰ ਪਾਤਸ਼ਾਹ ਨੂੰ ਪੁੱਜਣੀ ਹੈ, ਉਸ ਤੋਂ ਪਹਿਲੋਂ ਪਾਤਸ਼ਾਹ ਨੂੰ ਗੁਰੂ ਜੀ ਵੱਲੋਂ ਸੱਚੀ ਖਬਰ ਪੁੱਜੇ। ਜੋ ਮਨਸੂਬਾ ਪਾਤਸ਼ਾਹ ਨੇ ਜਾਂ ਅਹਿਲਕਾਰਾਂ ਨੇ ਬਣਾਇਆ ਸੀ ਕਿ ਕਸਮਾਂ ਖਾ ਕੇ ਗੁਰੂ ਜੀ ਨੂੰ ਕਿਲੇ ਤੋਂ ਬਾਹਰ ਕੱਢੋ ਤੇ ਫਿਰ ਕਸਮ ਤੋੜ ਕੇ ਹਮਲਾ ਕਰ ਦਿਓ ਤੇ ਇਸ ਤਰ੍ਹਾਂ ਦੇ ਦਗੇ ਨਾਲ ਮਾਰ ਲਓ, ਉਹ ਮਨਸੂਬਾ ਕਾਮਯਾਬ ਨਹੀਂ ਹੋਇਆ। ਫਿਰ ਪਾਤਸ਼ਾਹ ਨੂੰ ਪਤਾ ਲੱਗੇ ਕਿ ਗੁਰੂ ਜੀ ਜਿਉਂਦੇ ਹਨ, ਅਜੇ ਲੜਨ ਨੂੰ ਤਿਆਰ ਹਨ, ਪਰ ਸ਼ਾਂਤੀ ਨਾਲ ਗੱਲਬਾਤ ਵੀ ਹੋ ਸਕਦੀ ਹੈ। ਇਸ ਖਤ ਤੋਂ ਇਹ ਵੀ ਅਸਰ ਪੈਂਦਾ ਹੈ ਕਿ ਰਾਜਸਥਾਨੀ ਫੌਜ ਗੁਆ ਕੇ ਤੇ ਦੋ ਪੁੱਤਰ ਚਮਕੌਰ ਵਿੱਚ ਸ਼ਹੀਦ ਕਰਾ ਕੇ ਗੁਰੂ ਜੀ ਦੀ ਸੁਰਤ ਨਹੀਂ ਹਾਰੀ, ਹੌਸਲਾ ਨਹੀਂ ਢੱਠਾ, ਮਰਦਾਨਗੀ ਨੇ ਝਵੀ ਨਹੀਂ ਖਾਧੀ ਤੇ ਪਾਤਸ਼ਾਹ ਤੋਂ ਡਰ ਨਹੀਂ ਮੰਨਿਆ। ਇਹ ਖਤ ਜਾਪਦਾ ਹੈ ਕਿ ਭਾਈ ਦਇਆ ਸਿੰਘ ਜੀ ਮਾਛੀਵਾੜੇ ਤੋਂ ਹੀ ਲੈ ਕੇ ਟੁਰੇ ਹਨ ਤੇ ਸੈਯਦ ਨੂਰਪੁਰੀਏ ਕਾਜ਼ੀ ਨੇ ਤੇ ਗਨੀ ਖਾਂ ਨਬੀ ਖਾਂ ਨੇ ਸਹਾਇਤਾ ਦਿੱਤੀ ਹੈ। ਤਾਂ ਇਹ ਹੂਬਹੂ ਸ਼ਬਦ ਜੋ ਇਤਿਹਾਸਕਾਰ ਭਾਈ ਵੀਰ ਸਿੰਘ ਜੀ ਨੇ ਆਪਣੀ ਕਿਤਾਬ ਸ਼੍ਰੀ kalgidhar chamtkar ਵਿੱਚ ਲਿਖੇ ਨੇ, ਤੇ ਸਿਰਫ ਇਹੀ ਇਤਿਹਾਸਕਾਰ ਨਹੀਂ, ਹੋਰ ਵੀ ਬਹੁਤ ਸਾਰੇ ਇਤਿਹਾਸਕਾਰਾਂ ਨੇ ਇਸ ਖਤ ਦਾ ਜ਼ਿਕਰ ਕੀਤਾ ਹੈ। ਹੁਣ ਆਪਾਂ ਇਹ ਦੱਸਾਂਗੇ ਕਿ ਗੁਰੂ ਸਾਹਿਬ ਨੇ ਇਸ ਖਤ 'ਚ ਕੀ ਲਿਖਿਆ, ਔਰੰਗਜ਼ੇਬ ਨੂੰ ਕਿਵੇਂ ਲਲਕਾਰਿਆ। ਹਾਲਤ ਆਪਾਂ ਸਭ ਸਮਝ ਚੁੱਕੇ ਹਾਂ ਕਿ ਗੁਰੂ ਸਾਹਿਬ ਦੇ ਸਰੀਰਕ ਹਾਲ ਉਸ ਸਮੇਂ ਕਿਹੋ ਜਿਹੇ ਸੀ। ਇੱਕ ਗੱਲ ਵੀ ਇੱਥੇ ਗੌਰ ਕਰਨ ਵਾਲੀ ਆ ਕਿ ਇਹ ਖਤ ਲਿਖਣ ਸਮੇਂ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹਜੇ ਨਹੀਂ ਹੋਈ ਜਾਂ ਗੁਰੂ ਸਾਹਿਬ ਤੱਕ ਉਹਨਾਂ ਦੀ ਸ਼ਹਾਦਤ ਦੀ ਖਬਰ ਨਹੀਂ ਪਹੁੰਚੀ, ਕਿਉਂਕਿ ਇੱਥੋਂ ਅੱਗੇ ਗੁਰੂ ਸਾਹਿਬ ਜਾਂਦੇ ਨੇ dina kangad ਦੀ ਧਰਤੀ, ਜਿੱਥੋਂ zafarnama ਲਿਖਿਆ ਜਾਂਦਾ ਹੈ ਤੇ ਜ਼ਫਰਨਾਮੇ 'ਚ ਗੁਰੂ ਸਾਹਿਬ ਇਹ ਫਰਮਾ ਰਹੇ ਨੇ ਕਿ ਚਹਿ ਸ਼ੁੱਧ ਕੇ ਚੂੰ ਬਚਗਾਂ ਕੁਸ਼ਤ ਚਾਰ, ਕਿ ਬਾਕੀ ਬੇਮਾਦਸਤ ਪੇਚੀਦਾ ਮਾਰ। ਕਿ ਫੇਰ ਕੀ ਹੋਇਆ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ, ਮੇਰਾ ਖਾਲਸਾ ਕੁੰਡਲੀਆਂ ਸੱਪ ਹਜੇ ਜਿਉਂਦਾ ਹੈ। ਤੇ ਜਿਹੜਾ ਖਤ ਗੁਰੂ ਸਾਹਿਬ ਨੇ ਮਾਛੀਵਾੜੇ ਦੀ ਧਰਤੀ ਤੋਂ ਲਿਖਿਆ ਹੈ, ਉਹਦੇ 'ਚ ਗੁਰੂ ਸਾਹਿਬ ਫਰਮਾ ਰਹੇ ਨੇ, ਚਹਿ ਸ਼ੁੱਧ ਗਰ ਸ਼ਿਗਾਲੇ ਬਮ ਕਰੋ ਰਿਆ, ਹਮੀ ਕੁਸ਼ਤ ਦੋ ਬਚਹਾਏ ਸ਼ੇਰ ਰਾ, ਚੂੰ ਸ਼ੇਰ ਜਿਆਂ ਜਿੰਦਾ ਮਾਨਦ ਹਮੀ, ਜੇ ਤੂੰ ਇੰਤਕਾਮੇ ਸਤਾਨਦ ਹਮੀ। ਗੁਰੂ ਸਾਹਿਬ ਲਿਖ ਰਹੇ ਨੇ ਕਿ ਫੇਰ ਕੀ ਹੋਇਆ ਜੇ ਗਿੱਦੜ ਨੇ ਮੇਰੇ ਦੋ ਪੁੱਤ ਸ਼ਹੀਦ ਕਰ ਦਿੱਤੇ, ਹਜੇ ਬੱਬਰ ਸ਼ੇਰ ਜਿਉਂਦਾ ਹੈ ਜੋ ਤੇਰੇ ਤੋਂ ਇੰਤਕਾਮ ਲਏਗਾ।
ਇੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਹੈ। ਜੋ ਦੀਨੇ ਕਾਂਗੜ 'ਚ zafarnama ਲਿਖਿਆ ਗਿਆ ਹੈ, ਉੱਥੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਹੈ। ਹੁਣ ਪੂਰਾ ਤੁਹਾਨੂੰ ਇਹ jangnama ਜਾਂ fatehnama ਵੀ ਕਹਿ ਦਿੰਦੇ ਨੇ ਗੁਰੂ ਸਾਹਿਬ ਦਾ, ਉਹ khat ਪੜ੍ਹ ਕੇ ਸੁਣਾਉਣੇ ਆ ਕਿ ਕੀ ਗੁਰੂ ਸਾਹਿਬ ਨੇ ਲਿਖਿਆ ਹੈ। ਇਹ ਤਰਤੀਬ ਵਾਈਜ਼ ਨਹੀਂ ਹੈ। ਇਹਦੇ ਲਗਭਗ ਇਤਿਹਾਸਕਾਰ 13 ਸ਼ੇਅਰ ਦੱਸਦੇ ਨੇ, ਜਿਹਦੇ ਚੋਂ ਇਹ ਵੀ ਮੰਨਣਾ ਹੈ ਕਿ ਇਹ ਅਧੂਰੇ ਨੇ ਸ਼ੇਅਰ, ਕਿ ਇਹਦਾ ਕਾਫੀ ਹਿੱਸਾ ਇਤਿਹਾਸ ਦੇ ਪੰਨਿਆਂ 'ਚ ਹੀ ਗੁੰਮ ਹੋ ਗਿਆ, ਕਿਉਂਕਿ sikh itihas ਪੂਰਾ ਤਾਂ ਸਾਡੇ ਤੱਕ ਪਹੁੰਚਿਆ ਹੀ ਨਹੀਂ ਹੈ। ਕਿੰਨੇ ਹੀ ਹੱਲੇ ਗੁੱਲਿਆਂ 'ਚ ਕਿੰਨਾ ਹੀ ਇਤਿਹਾਸ ਗੁੰਮ ਹੋ ਕੇ ਰਹਿ ਗਿਆ। ਤਾਂ ਇੱਥੇ ਗੁਰੂ ਸਾਹਿਬ ਫਰਮਾ ਰਹੇ ਨੇ, ਨਾ ਜ਼ੇਬਦ ਤੁਰਾ ਨਾਮ ਔਰੰਗਜ਼ੇਬ, ਕਿ ਔਰੰਗਜ਼ੇਬਾ ਨਾ ਆਇਦ ਫਰੇਬ, ਕਿ ਤੇਰਾ ਨਾਮ ਔਰੰਗਜ਼ੇਬ ਜੱਚਦਾ ਨਹੀਂ ਹੈ, ਕਿ ਤਖਤਾਂ ਦੇ ਮਾਲਕ ਇਹੋ ਜਿਹੇ ਫਰੇਬ ਨਹੀਂ ਕਰਦੇ ਹੁੰਦੇ। ਦੇਖੋ, ਸਿੱਧੀ ਇਹ ਲਲਕਾਰ ਆ ਉਹਦੇ ਨਾਮ ਨੂੰ ਲੈ ਕੇ। ਔਰੰਗਜ਼ੇਬ ਦਾ ਕੋਈ ਨਾਮ ਤੱਕ ਵੀ ਨਹੀਂ ਸੀ ਲੈਂਦਾ। ਜਿਹੜਾ ਔਰੰਗਜ਼ੇਬ 10 ਲੱਖ ਦੀ ਫੌਜ ਗੁਰੂ ਸਾਹਿਬ ਦੇ 40 ਸਿੰਘਾਂ ਤੇ ਚਾੜ੍ਹ ਕੇ ਲਿਆਏ ਸੀ। ਇਸ ਤੋਂ ਅੱਗੇ ਗੁਰੂ ਸਾਹਿਬ ਕੀ ਲਿਖਦੇ ਨੇ? ਜੇ ਕੋਹੇ ਦਕਨ ਤਿਸ਼ਨਾ ਕਾਮ ਆਮਦੀ, ਜੇ ਮੈਵਾੜ ਹਮ ਤਲਖ ਕਾਮ ਆਮਦੀ, ਬਦੀ ਸੂ ਚੂੰ ਅਕਨੂ ਨਿਗਾਹਤ ਦਵਦ, ਕਿ ਆਂ ਤਲਖੀ ਵ ਤਿਸਨਗੀਅਤ ਰਵਦ। ਕਿ ਮੈਨੂੰ ਪਤਾ ਹੈ ਤੂੰ ਦੱਖਣ 'ਚ ਹਾਰ ਕੇ ਆਇਆ ਏ, ਮੇਵਾੜ 'ਚ ਵੀ ਤੈਨੂੰ ਮੂੰਹ ਦੀ ਖਾਣੀ ਪਈ ਆ, ਕਿਉਂਕਿ ਔਰੰਗਜ਼ੇਬ ਇਸ ਸਮੇਂ ਕਿੱਥੇ ਸੀ? ਦੱਖਣ 'ਚ ਸੀ, ਮਰਾਠਿਆਂ ਨਾਲ ਜੂਝ ਰਿਹਾ ਸੀ ਔਰੰਗਜ਼ੇਬ। ਮੇਵਾੜ ਰਾਜਪੂਤਾਨੇ ਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ ਇੱਥੇ। ਗੁਰੂ ਸਾਹਿਬ ਨੂੰ ਪੂਰੇ ਇੰਡੀਆ ਦੀ ਖਬਰ ਸੀ ਕਿ ਕਿੱਥੇ ਕੀ ਚੱਲ ਰਿਹਾ ਏ। ਇਹ ਨਹੀਂ ਹੈ ਕਿ ਸਿੱਧਾ ਦੁਸ਼ਮਣ ਨੂੰ ਐਵੇਂ ਲਲਕਾਰ ਰਹੇ ਸੀ, ਪਤਾ ਸੀ ਕਿ ਦੁਸ਼ਮਣ ਦੇ ਦੁਸ਼ਮਣ ਕੌਣ ਨੇ ਤੇ ਦੁਸ਼ਮਣ ਦੇ ਦੋਸਤ ਕੌਣ ਨੇ। ਅੱਗੇ ਗੁਰੂ ਸਾਹਿਬ ਜਿਹੜਾ ਇੱਥੇ ਲਿਖਦੇ ਨੇ, ਬਦੀ ਸੂ ਚੂੰ ਅਕਨੂ ਨਿਗਾਹਤ ਦਵਦ, ਕਿ ਆਂ ਤਲਖੀ ਵ ਤਿਸ਼ਨਗੀਅਤ ਰਵਦ। ਕਿ ਮੈਨੂੰ ਪਤਾ ਕਿ ਦੱਖਣ ਚ ਹਾਰ ਕੇ ਤੇ ਮੇਵਾੜ ਚ ਹਾਰ ਕੇ ਹੁਣ ਤੇਰੀ ਨਜ਼ਰ ਇੱਧਰ ਆ, ਪਰ ਤੇਰੀ ਇਹ ਤਲਖੀ ਜਲਦੀ ਹੀ ਖਤਮ ਕਰੀ ਜਾਊਗੀ। ਚੁਨਾਂ ਆਤਸ਼ ਜ਼ੇਰ ਨਾਲਤ ਨਿਹਮ, ਜੇ ਪੰਜਾਬ ਆਬਤ ਨਾ ਖੁਰਦਮ ਦਹਮ। ਇੱਥੇ ਗੁਰੂ ਸਾਹਿਬ ਲਿਖ ਰਹੇ ਨੇ ਕਿ ਤੇਰੀ ਨਜ਼ਰ ਸਾਡੇ ਵੱਲ ਆ ਨਾ, ਤੇਰੇ ਪੈਰਾਂ ਥੱਲੇ ਮੈਂ ਐਸੀ ਅੱਗ ਬਾਲੂੰਗਾ ਕਿ ਪੰਜਾਬ ਦੀ ਧਰਤੀ ਦਾ ਪਾਣੀ ਵੀ ਤੈਨੂੰ ਨਸੀਬ ਨਹੀਂ ਹੋਊਗਾ। ਇਹ ਲਲਕਾਰ ਆ ਗੁਰੂ ਗੋਬਿੰਦ ਸਿੰਘ ਜੀ ਦੀ। ਉੱਠ ਕੇ ਬੈਠੇ ਨਹੀਂ ਹੋ ਸਕਦੇ ਸੀ ਗੁਰੂ ਸਾਹਿਬ ਚੰਗੇ ਤਰੀਕੇ ਨਾਲ, ਉਦੋਂ ਇਹ ਲਲਕਾਰ ਮਾਰੀ ਆ ਔਰੰਗਜ਼ੇਬ ਨੂੰ। ਐਵੇਂ ਨਹੀਂ ਮੁਗਲ ਸਲਤਨਤ ਦਾ ਖਾਤਮਾ ਹੋਇਆ।
ਇਹ ਲਲਕਾਰ ਆ ਮੁਗਲ ਸਲਤਨਤ ਦੇ ਉਹ ਖਾਤਮੇ ਦਾ ਵੱਡਾ ਕਾਰਨ। ਇਸ ਤੋਂ ਅੱਗੇ ਗੁਰੂ ਸਾਹਿਬ ਕੀ ਲਿਖ ਰਹੇ ਨੇ? ਨਾ ਦੀਦਰ ਗਰਾਇਮ ਬਨਾਮੇ ਖੁਦਾਤ, ਕਿ ਦੀਦਮ ਖੁਦਾ ਓ ਕਲਾਮ ਖੁਦਾਤ, ਬਸੌਗੰਦੇ ਐਤਬਾਰੇ ਨਮਾਂਦ, ਮਰਾ ਜੁਜ਼ ਬਸ਼ਮਸ਼ੀਰੇ ਕਾਰੇ ਨਮਾਂਦ। ਕਿ ਤੇਰੇ ਤੇ ਤੇਰੇ ਰੱਬ ਤੇ ਹੁਣ ਮੈਨੂੰ ਯਕੀਨ ਨਹੀਂ ਰਿਹਾ, ਤੇਰੀਆਂ ਸੌਹਾਂ ਤੇ ਹੁਣ ਮੈਂ ਯਕੀਨ ਨਹੀਂ ਕਰਨਾ, ਕਿ ਹੁਣ ਮੇਰੇ ਕੋਲ ਤੇਗ ਚੱਕਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਬਚਿਆ। ਇਹ ਗੱਲ ਗੁਰੂ ਸਾਹਿਬ ਕਹਿ ਰਹੇ ਨੇ ਚਮਕੌਰ ਦੀ ਜੰਗ ਤੋਂ ਬਾਅਦ। ਹੁਣ ਇੱਥੇ ਸੋਚਣਾ ਪਊਗਾ ਕਿ ਗੁਰੂ ਸਾਹਿਬ ਇੰਨੀਆਂ ਜੰਗਾਂ ਲੜਨ ਤੋਂ ਬਾਅਦ ਵੀ ਇਹ ਕਹਿ ਰਹੇ ਨੇ ਕਿ ਹੁਣ ਮੇਰੇ ਕੋਲ ਤੇਗ ਚੱਕਣ ਤੋਂ ਬਿਨਾਂ ਕੋਈ ਰਾਹ ਨਹੀਂ ਰਿਹਾ। ਤਾਂ ਪਹਿਲੀਆਂ ਫਿਰ ਜੰਗਾਂ ਕੀ ਸੀ? ਇੱਕ ਹੁੰਦਾ ਕਿਸੇ ਨਾਲ ਲੜਨਾ, ਕਿਸੇ ਤੇ ਹਮਲਾ ਕਰਨਾ, ਇੱਕ ਹੁੰਦਾ ਤੁਹਾਡੇ ਤੇ ਕੋਈ ਚੜ੍ਹ ਕੇ ਆਵੇ ਤਾਂ ਸਾਹਮਣੇ ਤਲਵਾਰ ਕਰ ਦੇਣੀ। ਇਸ ਤੋਂ ਪਹਿਲੀਆਂ ਜਿਹੜੀਆਂ ਜੰਗਾਂ ਸੀ, ਉਹ ਚੜ੍ਹ ਕੇ ਆਏ ਵੈਰੀਆਂ ਦੇ ਸਾਹਮਣੇ ਤਲਵਾਰ ਕੀਤੀ ਸੀ ਗੁਰੂ ਸਾਹਿਬ ਨੇ ਬਚਾਅ ਵਾਸਤੇ। ਤੇ ਇੱਥੇ ਗੁਰੂ ਸਾਹਿਬ ਹੁਣ ਕਹਿ ਰਹੇ ਨੇ ਕਿ ਹੁਣ ਤੇਰੇ ਨਾਲ ਜੰਗ ਲੜੀ ਜਾਊਗੀ, ਹੁਣ ਤੇਰੇ ਨਾਲ ਅਸੀਂ ਤੇਗ ਨਾਲ ਜਵਾਬ ਦੇਵਾਂਗੇ ਤੈਨੂੰ। ਤੇ ਤੇਗ ਨਾਲ ਉਹ ਜਵਾਬ ਫਿਰ ਮੁਕਤਸਰ ਦੀ ਧਰਤੀ ਤੇ ਗੁਰੂ ਸਾਹਿਬ ਨੇ ਦਿੱਤਾ। ਇਸ ਤੋਂ ਬਾਅਦ ਗੁਰੂ ਸਾਹਿਬ ਕੀ ਲਿਖ ਰਹੇ ਨੇ? ਤੂੰ ਅਜ਼ ਨਾਜ਼ੋ ਨਿਆਮਤ ਸਮਰ ਖੁਰਦਈ, ਕਿ ਜੰਗੇ ਜ਼ਬਾਨਾਂ ਨਾ ਬਰ ਖੁਰਦਈ, ਅਜਾਂ ਪਸ ਦਰਾਂ ਅਸਰਾਏ ਕਾਰਜ਼ਾਰ, ਮਨ ਆਇਮ ਜ਼ਰੀਦੈ ਤੂੰ ਬਦ ਦੋ ਸਵਾਰ। ਔਰੰਗਜ਼ੇਬ ਨੂੰ ਕਹਿ ਰਹੇ ਨੇ ਕਿ ਤੂੰ ਲਾਡਾਂ ਨਿਆਮਤਾਂ ਦੇ ਫਲ ਹੀ ਖਾਧੇ ਹੋਏ ਨੇ, ਕਦੇ ਜੰਗੀ ਯੋਧਿਆਂ ਨਾਲ ਤੇਰਾ ਸਾਹਮਣਾ ਹੀ ਨਹੀਂ ਹੋਇਆ। ਆ ਜੰਗ ਦੇ ਮੈਦਾਨ 'ਚ, ਮੈਂ ਕੱਲਾ ਆਉਂਗਾ ਤੇ ਤੂੰ ਨਾਲ ਦੋ ਸਵਾਰ ਲੈ ਕੇ ਆਈਂ। ਇਹ ਆ ਗੁਰੂ ਸਾਹਿਬ ਦੀ ਲਲਕਾਰ। ਇਸ ਤੋਂ ਬਾਅਦ ਜੋ ਹੋਇਆ, ਪੂਰਾ ਇਤਿਹਾਸ ਉਸ ਗੱਲ ਦਾ ਗਵਾਹ ਹੈ, ਕਿਵੇਂ ਗੁਰੂ ਦੇ ਸਿੰਘਾਂ ਨੇ ਗੁਰੂ ਦੇ ਲਿਖੇ ਇੱਕ ਇੱਕ ਬੋਲਾਂ ਨੂੰ ਸੱਚ ਸਾਬਿਤ ਕੀਤਾ, ਕਿਵੇਂ wazeer khan, ਕਿਵੇਂ sucha nand ਤੇ ਕਿਵੇਂ ਔਰੰਗਜ਼ੇਬ ਵਰਗੇ ਕੁੱਤੇ ਦੀ ਮੌਤ ਮਰੇ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਅਜੇ ਤੱਕ ਚੜ੍ਹਦੀਆਂ ਕਲਾਂ 'ਚ ਹੈ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ। ਕਿੱਥੇ ਨੇ ਉਹ wazeer khan ਵਰਗੇ ਜਿਹੜੇ ਲਾ ਕੇ ਕਚਹਿਰੀਆਂ ਉਦੋਂ ਬੈਠੇ ਸੀ ਤੇ ਕਹਿ ਰਹੇ ਸੀ ਕਿ ਤੁਹਾਡਾ ਨਾਮੋ ਨਿਸ਼ਾਨ ਨਹੀਂ ਰਹਿਣਾ?
ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਧਮਕਾਉਂਦੇ ਸੀ ਕਿ ਤੁਹਾਡਾ ਖਾਤਮਾ ਹੋ ਜਾਊਗਾ, ਤੇ ਖਾਤਮਾ ਹੋ ਗਿਆ ਅੱਜ wazeer khan ਵਰਗਿਆਂ ਦਾ। ਕਿੱਥੇ ਨੇ ਉਹਨਾਂ ਦੇ ਵਾਰਸ? ਕਿੱਥੇ ਨੇ sucha nand ਦੇ ਵਾਰਸ? ਕਿੱਥੇ ਨੇ ਔਰੰਗਜ਼ੇਬ ਦੇ ਵਾਰਸ? ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਪੂਰੀ ਦੁਨੀਆ ਤੇ ਫੈਲੇ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਖਾਲਸਾ ਪੰਥ ਰਹਿੰਦੀਆਂ ਉਮਰਾਂ ਤੱਕ ਜਿਉਂਦਾ ਰਹਿਣਾ ਹੈ। ਹੁਣ ਇਹ jangnama ਦਾ ਜ਼ਿਕਰ ਇਤਿਹਾਸਕਾਰਾਂ ਨੇ ਲਿਖਿਆ ਹੈ ਜੋ ਕਿ ਕਿਸ ਨੇ ਸਭ ਤੋਂ ਪਹਿਲਾਂ ਇਹ jangnama ਦਾ ਜ਼ਿਕਰ ਕੀਤਾ। ਹੁਣ ਮੈਂ ਦੁਬਾਰਾ ਫੇਰ ਉਹੀ ਗੱਲ ਰਿਪੀਟ ਕਰਦਾ ਕਿ ਇੱਕ ਤਰ੍ਹਾਂ ਦੀ ਸੰਗਤ ਹੈ ਜੋ ਜ਼ਫ਼ਰਨਾਮੇ ਨੂੰ ਗੁਰੂ ਸਾਹਿਬ ਦੀ ਲਿਖਤ ਮੰਨਦੀ ਆ, ਤੇ ਦੂਸਰੇ ਸਾਡੇ ਕੁਝ ਸੂਝਵਾਨ ਵੀਰ ਐਦਾਂ ਦੇ ਵੀ ਨੇ ਜੋ ਜ਼ਫ਼ਰਨਾਮੇ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਲਿਖਤ ਨਹੀਂ ਮੰਨਦੇ। ਅਸੀਂ ਉਹਨਾਂ ਦੀ ਸੋਚ ਦੀ ਵੀ ਆਦਰ ਕਰਦੇ ਹਾਂ। ਅਸੀਂ ਸਿਰਫ ਉਹ ਦੱਸ ਰਹੇ ਹਾਂ ਜੋ ਇਤਿਹਾਸਕਾਰਾਂ ਨੇ ਲਿਖਿਆ ਹੋਇਆ ਹੈ, ਕਿਉਂਕਿ ਇਤਿਹਾਸ ਤੇ ਕਦੇ ਵੀ 100% ਦਾਅਵਾ ਨਹੀਂ ਕੀਤਾ ਜਾ ਸਕਦਾ ਕਿ ਜੋ ਅਸੀਂ ਬੋਲ ਰਹੇ ਹਾਂ ਉਹ ਸਹੀ ਆ, ਜੋ ਦੂਸਰਾ ਬੋਲ ਰਿਹਾ ਉਹ ਗਲਤ ਆ। ਹੁਣ ਇਤਿਹਾਸਕਾਰਾਂ ਨੇ ਜੋ ਲਿਖਿਆ ਹੈ ਇਸ jangnama ਬਾਰੇ, ਗੁਰੂ ਗੋਬਿੰਦ ਸਿੰਘ ਜੀ ਦੇ ਜ਼ਫ਼ਰਨਾਮੇ ਤੋਂ ਪਹਿਲਾਂ ਲਿਖੇ ਇਸ khat ਬਾਰੇ ਕਿ ਕਿਹਨੂੰ ਇਹ khat ਮਿਲਿਆ ਸੀ ਤੇ ਅੱਗੇ ਫਿਰ ਇਹ khat ਇਤਿਹਾਸਕਾਰਾਂ ਦੇ ਹੱਥ ਕਿਵੇਂ ਪਹੁੰਚਿਆ। ਭਾਈ ਵੀਰ ਸਿੰਘ ਜੀ ਜਿਨ੍ਹਾਂ ਦੀ ਇਹ ਲਿਖੀ ਹੋਈ ਕਿਤਾਬ ਸ਼੍ਰੀ kalgidhar chamtkar, ਉਹ ਕੀ ਲਿਖਦੇ ਨੇ? ਉਹ ਇਹ ਲਿਖਦੇ ਨੇ ਕਿ ਪਟਨਾ ਸਾਹਿਬ ਦੇ ਬਾਬਾ ਸੁਮੇਰ ਸਿੰਘ ਜੀ, ਜੋ ਬੜੇ ਸੂਝਵਾਨ ਗੁਰੂ ਦੇ ਸਿੱਖ ਸੀਗੇ, ਉਹਨਾਂ ਕੋਲ ਇਹ jangnama ਸੀ। ਹੁਣ ਉਹਨਾਂ ਕੋਲ ਅਸਲ ਸੀ ਜਾਂ ਇਹਦਾ ਉਤਾਰਾ ਸੀ, ਇਹਦੇ ਬਾਰੇ ਨਹੀਂ ਲਿਖਿਆ ਗਿਆ ਹੈ। ਉਸ ਤੋਂ ਅੱਗੇ ਬਾਬੂ ਜਗਨਨਾਥ ਜੀ ਕੋਲ ਇਹ jangnama ਜਾਂ fatehnama ਪਹੁੰਚਦਾ ਹੈ। ਬਾਬੂ ਜਗਨਨਾਥ ਜੀ ਫਿਰ ਸਰਦਾਰ ਉਮਰਾਓ ਸਿੰਘ ਸ਼ੇਰਗਿੱਲ ਮਜੀਠੀਆ, ਉਹਨਾਂ ਨੂੰ ਇਹ jangnama ਸੌਂਪਦੇ ਨੇ ਤੇ ਉੱਥੋਂ ਇੱਕ ਉਤਾਰਾ ਭਾਈ ਕਾਹਨ ਸਿੰਘ ਨਾਭਾ, ਜੋ ਬੜੇ ਵੱਡੇ ਸਿੱਖ ਇਤਿਹਾਸਕਾਰ ਨੇ, ਭਾਈ ਕਾਹਨ ਸਿੰਘ ਨਾਭਾ ਜੀ ਕੋਲ ਜਾਂਦਾ ਹੈ। ਭਾਈ ਕਾਹਨ ਸਿੰਘ ਨਾਭਾ ਜੀ ਇਸ ਦਾ ਇੱਕ ਉਤਾਰਾ ਖਾਲਸਾ ਕਾਲਜ 'ਚ ਸੌਂਪਦੇ ਨੇ ਤੇ ਦੂਸਰਾ ਉਤਾਰਾ ਭੇਜਦੇ ਨੇ ਇਸ ਕਿਤਾਬ ਦੇ ਲੇਖਕ ਭਾਈ ਵੀਰ ਸਿੰਘ ਜੀ ਨੂੰ। ਭਾਈ ਕਾਹਨ ਸਿੰਘ ਨਾਭਾ ਜੀ ਦਾ ਭੇਜਿਆ ਹੋਇਆ ਉਹ ਖਰੜਾ ਹਜੇ ਵੀ ਖਾਲਸਾ ਕਾਲਜ ਦੀ ਲਾਇਬ੍ਰੇਰੀ 'ਚ ਪਿਆ ਏ, ਜੋ ਕਿ ਇਤਿਹਾਸਕਾਰਾਂ ਦਾ ਇਹ ਮੰਨਣਾ ਹੈ ਕਿ ਉਹ ਪੂਰਾ ਨਹੀਂ ਹੈ, ਉਹ ਅਧੂਰਾ ਹੈ। ਇਤਿਹਾਸ ਦੀ ਉਹ ਭੱਜ ਦੌੜ ਵਿੱਚ ਕਿੰਨੇ ਹੀ sikh itihas ਦੇ ਉਹ ਡਾਕੂਮੈਂਟ ਗੁੰਮ ਹੋਏ ਨੇ, ਉਹਨਾਂ 'ਚ ਹੀ jangnama ਦਾ ਉਹ ਦੂਜਾ ਪਾਰਟ ਕਿਤੇ ਗੁੰਮ ਹੋ ਕੇ ਰਹਿ ਗਿਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਗੁਰੂ ਦਾ ਸਿੰਘ ਖੋਜ ਕਰਦਾ ਉਹ jangnama ਦਾ ਦੂਜਾ ਹਿੱਸਾ ਜ਼ਰੂਰ ਕਿਤੇ ਨਾ ਕਿਤੇ ਮਿਲੇਗਾ, ਕਿਉਂਕਿ ਜੇ ਗੁਰੂ ਸਾਹਿਬ ਦੀ ਕਿਰਪਾ ਹੋਵੇ ਤਾਂ ਕੁਝ ਵੀ ਸੰਭਵ ਹੋ ਸਕਦਾ ਹੈ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਸੱਚੇ ਪਾਤਸ਼ਾਹ, ਸਿੱਖ ਸੰਗਤ।